ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵੀਡੀਓ ਕਰਾਂਗੇ ਖੇਤ ਤੋਂ ਸ਼ੁਰੂ। ਤੇ ਅੱਜ ਝੋਨਾ ਲੱਗੇ ਸੀਗੇ ਆਪਦੇ ਵੱਢਣ, ਅੱਜ ਦਿਹਾੜੀ ਲਾਵਾਂਗੇ। ਤੇ ਝੋਨਾ ਹੈਗਾ ਇੱਕ ਸੌ ਦਸ ਝੋਨਾ ਨਾ, ਆਹ ਇੱਕ ਸੌ ਦਸ ਝੋਨਾ ਇਹ। ਤੇ ਤੁਹਾਨੂੰ ਦੱਸਦੇ ਆ ਇਹਦਾ ਕੀ ਸਿਸਟਮ ਆ, ਕੀ ਝਾੜ ਝੂੜ ਨਿਕਲਦਾ। ਟਰੈਕਟਰ ਟਰਾਲੀਆਂ ਆ ਗਏ, ਸਾਰਾ ਕੁਝ। ਬਸ ਦਸ ਪੰਦਰਾਂ ਮਿੰਟ ਤੱਕ ਚਲਾ ਦਾਂਗੇ ਮਸ਼ੀਨ। ਡਰਾਈਵਰ ਕਾਇਮ ਆ?
ਕਾਮਾ ਜੀ, ਤੁਸੀਂ ਸੁਣਾਓ।
ਆ ਗਿਆ ਲਾਣੇਦਾਰ ਵੀ ਆ ਗਿਆ ਸਾਡਾ, ਹੁਣ ਪਹੁੰਚ ਗਿਆ ਇੱਥੇ। ਤੇ ਆ ਕਰਦੇ ਆ ਸ਼ੁਰੂ ਫਿਰ ਕੰਮ, ਦਿਖਾਈ ਚੱਲਾਂਗੇ ਅੱਗੇ ਅੱਗੇ ਤੁਹਾਨੂੰ ਕਿਵੇਂ। ਲੈ ਕੇ ਬਾਬੇ ਦਾ ਨਾਂ ਜੀ ਕਰਤੀ ਸਟਾਰਟ, ਫਿਰ ਲਾਤਾ ਕੱਟ ਜੀ ਹੁਣ। ਤੇ ਆਹ ਖੇਤ ਆਹ ਖੇਤ ਸੱਚ ਇੱਕ ਸੌ ਇਕੱਤੀ ਦਾ ਸੀਗਾ ਤੇ ਆਹ ਇੱਕ ਸੌ ਦਸ ਆ। ਇਕੱਤੀ ਦਾ ਤਾਂ ਤੁਹਾਨੂੰ ਪਤਾ ਹੈ ਕਿ ਬੁਰਾ ਹਾਲ ਹੀ ਆ, ਜਾਣੀ ਗਾਹ ਨੂੰ ਨਹੀਂ ਕੋਈ ਲਾਉਂਦਾ ਹੈਗਾ। ਬਾਕੀ ਚਲੋ ਆਪਣਾ ਝੋਨਾ ਵੈਸੇ ਠੀਕ ਆ, ਦੇਖਦੇ ਆ ਕਿਹੋ ਜਿਹਾ ਨਿਕਲਦਾ। ਤੇ ਆਹ ਇੱਕ ਸੌ ਦਸ ਨੂੰ ਲਾਤਾ ਕੱਟ ਹੁਣ, ਬਿਨਾਂ ਐਸਓਐਸ ਤੋਂ ਵੱਢਦੇ ਆ ਤੇ ਦੇਖੀ ਚੱਲੋ ਫਿਰ ਅੱਗੇ ਅੱਗੇ। ਚੱਲ ਬੱਬੂ ਚਾਹ ਪਾ ਦੇ ਫਿਰ।
ਇਹਦਾ ਹੈਂਡਲ ਇਹਦਾ ਹੈਂਡਲ ਕਿੱਧਰ ਗਿਆ?
ਹੈਂਡਲ ਹੁੰਡਲ ਸਾਰਾ ਕੁਝ ਹੈਗਾ, ਚਾਹ ਪਾ ਦੇ। ਇਹ ਥਰਮੋਸ਼ ਬਾਹਰੋਂ ਆਈ ਹੋਈ ਆ, ਇਹ ਮੇਰਾ ਹੈਂਡਲ ਤੋਂ ਆ ਇਹ।
ਚਾਹ ਵਾ ਹੈਂਡਲ ਨਾਲ ਨਹੀਂ।
ਹਾਂ, ਚਾਹ ਪਾ ਦੇ।
ਚਾਹ ਜਿੰਨੀ ਮਰਜ਼ੀ, ਚਾਹ ਦੇ ਨਾਲ ਕਾਲੀ।
ਝੋਨਾ ਸੁੱਕਾ ਜਮਾ, ਥੱਲੇ ਨਾ ਖਲਾਰੇ, ਵਧੀਆ ਵੱਢਦੇ ਹੋ।
ਝੋਨਾ ਸੁੱਕਾ, ਝੋਨਾ ਦਾ ਕੱਢਦਾ ਵੱਟ। ਕਿੰਨੀ ਕੁ ਪੀਣੀ ਚਾਹ?
ਵਾ ਬਹੁਤ ਆ।
ਲਓ ਸਰਦਾਰ ਜੀ।
ਓਏ ਮਾੜਾ ਜਿਹਾ ਭਈਆਂ ਨੂੰ ਆ
ਆ ਨਾ ਜਦੋਂ ਆਊਗਾ ਝੋਨਾ ਹੀ ਖਾਂਦਾ ਰਹਿੰਦਾ ਹੈ।
ਹੈਂ, ਝੋਨਾ ਖਾਂਦਾ ਰਹਿੰਦਾ।
ਬਲੈਤ ਨਾਲ ਗਾਂ ਨੂੰ ਮੂੰਹ ਮਾਰੀ ਜਾਂਦਾ।
ਓਏ ਆਖੜਾ ਸੱਠ ਜੀ। ਹੁਣ ਚਾਹ ਚੂ ਪੀ ਲਈਏ ਕਿਰਾਂ, ਫਿਰ ਕੈਮ ਕੁਮ ਹੋ ਲਈਏ, ਫੇਰ ਦਿੰਨੇ ਆ ਗੇੜਾ ਵਿੱਚ ਦੀ ਜੌਂਡੀਅਰ ਤੇ ਦਿਖਾਉਂਦੇ ਆ ਫਿਰ। ਭਰ ਗਿਆ ਜੀ ਟੈਂਕ, ਇੱਕ ਗੇੜੇ ਨਾਲ ਹੀ ਭਰ ਗਿਆ ਵੈਸੇ ਤਾਂ। ਵਾਲ ਤੋੜ ਕੇ ਦਾਣੇ ਪਾਈ ਜਾਣਗੇ ਡਰਾਈਵਰ। ਹਾਂਜੀ, ਹੁਣ ਚੱਲਿਆ ਜੀ ਦੁਬਾਰੇ ਕੰਮ। ਸਵੇਰ ਦੀ ਚਲੋ ਮਸ਼ੀਨ ਨੂੰ ਖੜਤ ਪੈ ਗਈ ਸੀਗੀ, ਆਹੀ ਵਾਰ ਡੇਢ ਕਿੱਲਾ ਵੱਢਿਆ ਗਿਆ ਇੱਕ ਆ ਪਰਲੇ ਡੇਢ ਚ, ਜਾਣੀ ਇੱਕ ਗੇੜਾ ਦਿੱਤਾ ਤੇ ਉਹ ਪੌਣੀ ਕੁ ਟਰਾਲੀ ਭਰੀ ਆ। ਤੇ ਹੁਣ ਜਾਣੀ ਰਿਪੇਅਰ ਕਰਕੇ ਦੁਬਾਰੇ ਦੁਬਾਰੇ ਚਲਾਇਆ ਜੀ ਕੰਮ। ਹੁਣ ਹੁਣ ਤਾਂ ਚਲੋ ਕੀ, ਹੁਣ ਤਾਂ ਆਥਣ ਹੋ ਗਿਆ ਜੀ, ਟਾਈਮ ਹੋ ਗਿਆ ਸਾਢੇ ਪੰਜ ਹੋ ਗਏ, ਮਸਾਂ ਕਿੱਲਾ ਖੰਡ ਮਸਾਂ ਵੱਢ ਹੋਣਾ ਜੀ। ਹੁਣ ਪਵਾਉਂਦੇ ਆ ਜੀ ਦਾਣੇ, ਟੈਂਕ ਗਿਆ ਭਰ, ਸੱਠ ਲੈ ਕੇ ਚੱਲਦੇ ਆ ਜੀ ਹੁਣ, ਸੱਠ ਤੇ ਪਾਉਂਦੇ ਆ ਦਾਣੇ।
ਨਿਬੜ ਗਿਆ ਜੀ, ਬਸ ਅੱਧਾ ਕਿੱਲੇ ਹੀ ਵੱਢ ਹੋਇਆ ਜੀ। ਬਾਹਲਾ ਦਾ ਹੁਣ ਵੱਢ ਨਹੀਂ ਹੋਣਾ ਕਿਉਂਕਿ ਤਿਉਲ ਜੀ ਪੈ ਗਈ, ਮੁੜ ਕੇ ਦਾਣਾ ਥੱਲੇ ਆਉਣ ਲੱਗ ਜਾਂਦਾ। ਤੇ ਬਸ ਆਹ ਟੈਂਕ ਪਾ ਕੇ ਤੇ ਆਹ ਟਰਾਲੀ ਲਾ ਆਵਾਂਗੇ ਮੰਡੀ, ਤੇ ਉਸ ਤੋਂ ਬਾਅਦ ਹੁਣ ਕੱਲ੍ਹ ਨੂੰ ਹੀ ਵੱਢਾਂਗੇ ਸਾਰਾ ਝੋਨਾ ਜਿੱਦਾਂ ਵੀ ਹੋਇਆ, ਸਾਰਾ ਵੱਢ ਕੇ ਫੇਰ ਹੀ ਹੋਰ ਕੰਮ ਹੋਣਗੇ ਜੀ। ਅੱਜ ਮਸ਼ੀਨ ਦੀ ਜਿਹੜੀ ਖੜਤ ਪੈ ਗਈ ਨਾ, ਸਾਰਾ ਕੰਮ ਉਹਨੇ ਖਰਾਬ ਕਰਤਾ। ਤੇ ਹੁਣ ਜਾਣੀ ਕੰਮ ਖਤਮ ਅੱਜ ਦਾ, ਤੇ ਕੱਲ੍ਹ ਨੂੰ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ। ਤੇ ਆਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਪੋਰਟ ਕਰਿਓ ਜੀ ਸਾਰੇ ਜਣੇ। Thank you ਜੀ।